ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ ਤੇ ਜੁੜੇ ਰਹੋ ਸਾਡੇ ਨਾਲ। ਸਾਡੀ ਖਬਰ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਅਸੀਂ ਇੱਥੇ ਮੌਜੂਦ ਹਾਂ ਕੋਟਕਪੂਰਾ ਦੇ ਵਿਧਾਇਕ ਤੇ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦੀ ਰਿਹਾਇਸ਼ ਵਿਖੇ, ਜੋ ਸੰਧਵਾਂ ਇਹਨਾਂ ਦੀ ਰਿਹਾਇਸ਼ ਆ, ਉੱਥੇ ਮੌਜੂਦ ਆ। ਇਹਨਾਂ ਨਾਲ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿਹੜੀ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਤੇ ਆਪਣੇ ਹੋਰ ਜਿਹੜੇ ਉਮੀਦਵਾਰ ਨੇ ਇੱਥੋਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਖੜੇ ਹੋਏ ਨੇ, ਉਹ ਆਪਣੀ ਪਾਰਟੀ ਲਈ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਤੇ ਇੱਥੋਂ ਦੇ ਜਿਹੜੇ ਇਹਨਾਂ ਦੇ ਆਪ ਪਾਰਟੀ ਦੇ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਜੋ ਆਪ ਦੇ ਕੈਂਡੀਡੇਟ ਨੇ ਕਰਮਜੀਤ ਅਨਮੋਲ, ਜੋ ਪੰਜਾਬੀ ਸਿੰਗਰ ਨੇ ਤੇ ਅਦਾਕਾਰ ਨੇ ਇੱਕ ਮਸ਼ਹੂਰ, ਉਹਨਾਂ ਨਾਲ ਉਹਨਾਂ ਦੀ ਗੱਲਬਾਤ ਕਰਾਂਗੇ ਕੁਲਤਾਰ ਸਿੰਘ ਸੰਧਵਾਂ ਜੀ ਨਾਲ ਇੱਕ ਵਿਸ਼ੇਸ਼ ਗੱਲਬਾਤ ਜੋ ਇੰਟਰਵਿਊ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਦੇਖਦੇ ਰਹੋ ਸਾਡੀ ਰਿਪੋਰਟ। ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ। ਜਿਵੇਂ ਤੁਹਾਡੇ ਨਾਲ ਗੱਲ ਹੋਈ ਸੀਗੀ ਵੀ ਆਪਾਂ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਤੇ ਕੋਟਕਪੂਰਾ ਦੇ ਜੋ ਵਿਕਾਸ ਦੇ ਮੁੱਦਿਆਂ ਤੇ ਗੱਲ ਕਰਾਂਗੇ। ਸਾਡੇ ਨਾਲ ਇੱਥੇ ਮੌਜੂਦ ਨੇ ਕੁਲਤਾਰ ਸਿੰਘ ਸੰਧਵਾਂ ਜੀ। ਆਪਾਂ ਇੰਟਰਵਿਊ ਦਾ ਜੋ ਪ੍ਰੋਗਰਾਮ ਉਲੀਕਿਆ ਇਹਨਾਂ ਨਾਲ ਗੱਲਬਾਤ ਕਰਨ ਦਾ, ਅੱਜ ਅਸੀਂ ਵਿਸ਼ੇਸ਼ ਤੌਰ ਤੇ ਸੰਧਵਾਂ ਜੀ ਦੀ ਰਿਹਾਇਸ਼ ਤੇ ਪਹੁੰਚੇ ਹਾਂ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਮੁੱਦਿਆਂ ਤੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਤੇਰਾ ਸਵਾਗਤ ਹੈ, ਤੂੰ ਤਾਏ ਦਾ ਪੋਤਾ ਆਇਆ ਅੱਜ ਆ ਤੂੰ।
ਚਲੋ, ਤੁਹਾਡਾ ਮਾਣ ਹੈ ਸਰ ਜਿਹੜਾ ਤੁਸੀਂ ਦਿੱਤਾ। ਤੇ ਜਿਵੇਂ ਸਰ ਤੁਸੀਂ ਦੇਖਦੇ ਹੋ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਹਰੇਕ ਉਮੀਦਵਾਰ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਵੱਧ ਤੋਂ ਵੱਧ ਕਰਦਾ ਪਿਆ ਤੇ ਆਜ਼ਾਦ ਉਮੀਦਵਾਰ ਵੀ ਘੱਟ ਨਹੀਂ, ਆਜ਼ਾਦ ਉਮੀਦਵਾਰ ਵੀ ਆਪਣੀ ਗੱਲ ਜਿਹੜੀ ਲੋਕਾਂ ਤੱਕ ਕਰ ਰਹੇ ਨੇ, ਤੇ ਉਸ ਦਾ ਤੁਸੀਂ ਆਪਣੀ ਪਾਰਟੀ ਦੇ ਲੈਵਲ ਤੇ ਕੀ ਮਤਲਬ ਕਹਿਣਾ ਚਾਹੁੰਦੇ ਹੋ ਆਪਣੀ ਪਾਰਟੀ ਬਾਰੇ?
ਦੇਖੋ, ਆਮ ਆਦਮੀ ਪਾਰਟੀ ਦਾ ਤਾਂ ਕੰਮ ਹੀ ਇਹਦਾ ਪ੍ਰਚਾਰ ਹੈ, ਠੀਕ ਹੈ ਨਾ ਜੀ? ਤੋ ਉਹ ਜਿਹੜਾ ਮਿਨੀਮਮ ਕਰਨਾ ਹੁੰਦਾ ਉਹ ਕਰੀ ਜਾਂਦੇ ਆ, ਕੋਈ ਬੜਾ ਅੱਡੀਆਂ ਚੱਕ ਕੇ ਫਾਇਦਾ ਨਹੀਂ ਲੈ ਰਹੇ। ਪਰ ਜਿਹੜਾ ਬੋਲਣ ਬੋਲਣ ਵਾਲਾ ਕੰਮ, ਮੇਰਾ ਨਾਂ ਸਪੀਕਰ ਆ, ਪਰ ਮੈਂ ਮਤਲਬ ਬੋਲਦਾ ਘੱਟ ਆ, ਕੰਮ ਜ਼ਿਆਦਾ ਕਰਦਾ, ਠੀਕ ਹੈ ਨਾ? ਅਸੀਂ ਕੰਮ ਕਰਨ ਵਾਲੇ ਬੰਦੇ ਆ, ਕੰਮ ਦੇ ਬੇਸ ਤੇ ਵੋਟਾਂ ਮੰਗ ਰਹੇ ਆ ਔਰ ਲੋਕ ਪਿਆਰ ਦੇ ਰਹੇ।
ਜੇਕਰ ਆਪਾਂ ਤੁਹਾਡੇ ਉਮੀਦਵਾਰ ਦੀ ਇੱਥੇ ਗੱਲ ਕਰੀਏ, ਆਪ ਦੇ ਉਮੀਦਵਾਰ ਨੇ ਕਰਮਜੀਤ ਅਨਮੋਲ, ਜੋ ਇੱਕ ਪੰਜਾਬੀ ਸਿੰਗਰ ਨੇ ਤੇ ਨਾਲੇ ਮਸ਼ਹੂਰ ਅਦਾਕਾਰ ਨੇ, ਫਿਲਮ ਇੰਡਸਟਰੀ ਤੋਂ ਇੱਥੇ ਆਏ ਨੇ।
ਨਹੀਂ, ਉਹ ਇੱਕ ਗਰੀਬ ਘਰ ਦਾ ਬੱਚਾ ਵੀ ਹੈ ਜਿਹਨੇ ਤਰੱਕੀ ਕੀਤੀ, ਇਸ ਤਰ੍ਹਾਂ ਦੇ ਬੰਦਿਆਂ ਨੂੰ ਮੂਹਰੇ ਲਿਆਉਣਾ ਚਾਹੀਦਾ ਤਾਂ ਕਿ ਹੋਰ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਆਸ ਬੱਝੇ ਵੀ ਜੇ ਅਸੀਂ ਮਿਹਨਤ ਕਰਾਂਗੇ, ਕੋਈ ਹੁਨਰ ਸਿੱਖਾਂਗੇ ਤੇ ਅਸੀਂ ਵੀ ਸਿਤਾਰਿਆਂ ਵਾਂਗੂ ਚਮਕ ਸਕਦੇ ਹਾਂ। ਸੋ ਇਹ ਇੱਕ ਬੜੀ ਵੱਡੀ ਗੱਲ ਆ ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ। ਦਿਹਾੜੀਆਂ ਕਰਕੇ ਪੜ੍ਹਿਆ, ਉਹਦੇ ਮਾਂ-ਬਾਪ ਨੇ ਦਿਹਾੜੀਆਂ ਕੀਤੀਆਂ, ਉਹਨੂੰ ਪੜ੍ਹਾਇਆ। ਹਾਂ, ਉਹਨੇ ਕਿਸੇ ਨਾਲ ਠੱਗੀ ਨਹੀਂ ਮਾਰੀ, ਕਿਸੇ ਨਾਲ ਯਾਰ ਮਾਰ ਨਹੀਂ ਕੀਤੀ, ਸਾਰੇ ਯਾਰ ਉਹਦੇ ਯਾਰ ਆ, ਪੱਕੇ ਨਾਲ ਆ। ਇਹ ਮੈਂ ਪਤਾ ਕੀਤਾ ਤਾਂ ਮੈਂ ਕਹਿ ਰਿਹਾ। ਸੋ ਮੈਨੂੰ ਲੱਗਦਾ ਵੀ ਵਧੀਆ ਉਮੀਦਵਾਰ ਹੈ।
ਨਹੀਂ, ਜੇਕਰ ਆਪਾਂ ਆਪਣਾ ਗੱਲ ਕਰੀਏ, ਆਪਣੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਤੇ ਉਹ ਵੀ ਇੱਕ ਪਹਿਲਾਂ ਐਕਟਰ ਹੀ ਸੀਗੇ ਤੇ ਹੁਣ ਇੱਕ ਦੂਸਰਾ ਕਲਾਕਾਰ ਜੋ ਕਰਮਜੀਤ ਅਨਮੋਲ ਦੇ ਰੂਪ 'ਚ ਆਪਾਂ ਨੂੰ ਮਿਲਿਆ ਰਾਜਨੀਤੀ ਦੇ ਵਿੱਚ, ਪਹਿਲੀ ਵਾਰ ਰਾਜਨੀਤੀ 'ਚ ਆਏ ਨੇ, ਤੇ ਤੁਹਾਨੂੰ ਕਿਵੇਂ ਦੇਖਦੇ ਹੋ ਹੁਣ ਦੋ ਕਲਾਕਾਰ ਪਾਰਟੀ ਨੂੰ ਮਤਲਬ ਮਿਲ ਗਏ ਨੇ?
ਉਹ ਦੇਖੋ, ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹ ਸਾਰੇ ਐਕਟਰ ਹੁੰਦੇ ਆ। ਉਹ ਜਿਹੜਾ ਸਹੀ ਐਕਟਰ ਆ ਗਿਆ ਤੇ ਉਹ ਚੰਗੀ ਗੱਲ ਹੋ ਗਈ ਨਾ। ਵੀ ਰਾਜਨੀਤੀ ਲੋਕ ਜੇ ਭੁਗਤ ਹੋ ਗਏ ਤੇ ਉਹ ਜਿਹਾ ਮੂੰਹ ਬਣਾ ਲੈਂਦੇ ਆ, ਤੇ ਨਾਲ ਹੀ ਦੂਜੇ ਪਾਸੇ ਵਿਆਹ ਤੇ ਵੜ ਜੇ ਤੇ ਉੱਥੇ ਨੱਚਣ ਲੱਗ ਪੈਂਦੇ। ਇਹ ਐਕਟਰ ਹੀ ਹੁੰਦੇ ਨੇ। ਹਾਂ, ਐਕਟਿੰਗ ਦੇ ਵਿੱਚ ਕਿਰਦਾਰ ਹੋਵੇ ਤੁਹਾਡਾ,
ਤੁਹਾਡੇ ਆਪਣੇ
ਤੁਸੀਂ ਲੋਕਾਂ ਪ੍ਰਤੀ ਕਮਿਟਡ ਹੋ, ਲੋਕਾਂ ਦੇ ਦੁੱਖ ਦਰਦ ਨੂੰ ਸਮਝਦੇ ਹੋ, ਉਹਦਾ ਮਤਲਬ ਉਹਦਾ ਸੇਵਾ ਕਰਦੇ ਹੋ, ਜਿਹੜਾ ਦੁੱਖ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹੋ। ਸੋ ਇਹ ਕਿਰਦਾਰ ਨਿਭਾ ਕੇ ਉਹ ਸਾਰੇ ਹੀ ਕਹਿੰਦੇ ਨਾ, ਆਵਣ ਜਾਣੇ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਠੀਕ ਹੈ ਜੀ, ਇਹ ਖੇਲ ਹੈ, ਇਹਦੇ ਸਾਰੇ ਆਪਾਂ ਕਿਰਦਾਰ। ਗੁਰੂ ਸਾਹਿਬ ਨੇ ਖੇਲ ਬਣਾਇਆ, ਅਕਾਲ ਪੁਰਖ ਨੇ, ਪਰਮਾਤਮਾ ਕਹਿ ਲਓ, ਪ੍ਰਭੂ ਕਹਿ ਲਓ, ਜੋ ਜੋ ਜਿਸ ਹਿਸਾਬ ਨਾਲ ਕਹਿੰਦੇ ਤੁਸੀਂ, ਸੋ ਸਾਰੇ ਹੀ ਆਪਾਂ ਐਕਟਰ ਆ। ਸੋ ਜਿਹਨੂੰ ਜਿਹੜਾ ਜਿਹੜਾ ਰੋਲ ਦਿੱਤਾ ਤੇ ਉਹ ਜੇ ਵਧੀਆ ਕਰ ਜਾਂਦਾ, ਲੋਕ ਉਹਨੂੰ ਯਾਦ ਕਰਦੇ ਆ।
ਜਿੱਥੇ ਸਰ ਤੁਸੀਂ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ ਤੇ ਨਾਲ ਹੀ ਇਸ ਤੋਂ ਪਹਿਲਾਂ ਕੋਟਕਪੂਰਾ ਦੇ ਵਿਧਾਇਕ ਨੇ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕੋਟਕਪੂਰਾ ਦੇ ਵਿਧਾਇਕ ਦੇ ਤੌਰ ਤੇ ਕੋਟਕਪੂਰਾ ਦੇ ਲੋਕਾਂ ਵਿੱਚ ਜੋ ਆਮ ਆਦਮੀ ਪਾਰਟੀ ਦਾ ਜੋ ਰੁਝਾਨ ਆ ਤੇ ਨਾਲ ਜਿਹੜੇ ਤੁਹਾਡੇ ਕੈਂਡੀਡੇਟ ਆ ਕਰਮਜੀਤ ਅਨਮੋਲ ਦਾ, ਉਸ ਤਰ੍ਹਾਂ ਉਸ ਦਾ ਪ੍ਰਚਾਰ ਜਿਹੜਾ ਮਤਲਬ ਫਰੀਦਕੋਟ ਜ਼ਿਲ੍ਹੇ ਵਿੱਚ ਕਿਵੇਂ ਚੱਲ ਰਿਹਾ? ਫਰੀਦਕੋਟ
ਬਹੁਤ ਵਧੀਆ ਚੱਲ ਰਿਹਾ ਜੀ। ਤੇ ਜੇ ਮੈਂ ਸਪੀਕਰ ਮੈਨੂੰ ਲੋਕਾਂ ਨੇ ਬਣਾ, ਪਾਰਟੀ ਨੇ ਬਣਾਇਆ, ਤਾਂ ਸਭ ਤੋਂ ਪਹਿਲਾਂ ਜੇ ਐਮਐਲਏ ਬਣਾਇਆ ਤਾਂ ਹੈ। ਸੋ ਪਹਿਲਾਂ ਮੈਂ ਐਮਐਲਏ, ਫਿਰ ਸਪੀਕਰ ਆ। ਸੋ ਮੈਂ ਤਾਂ ਦੋ ਵਾਰੀ ਲੋਕਾਂ ਨੇ ਮਤਲਬ ਮੈਨੂੰ ਪਿਆਰ ਦਿੱਤਾ। ਮੈਂ ਵੋਟਾਂ ਨਹੀਂ ਕਹਿੰਦਾ, ਕਿਉਂਕਿ ਵੋਟਾਂ ਲੈਣ ਵਾਸਤੇ ਨਾ ਭੁੱਕੀ ਵੰਡਣੀ ਪੈਂਦੀ ਹੈ, ਸ਼ਰਾਬ ਵੰਡਣੀ ਪੈਂਦੀ ਹੈ, ਪੈਸੇ ਦੇਣੇ ਪੈਂਦੇ ਆ। ਪਰ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਦੋ ਵਾਰੀ। ਇੱਕ ਚਮਚਾ ਕਿਸੇ ਨੇ ਮੇਥੋਂ ਭੁੱਕੀ ਦਾ ਨਹੀਂ ਮੰਗਿਆ ਦੋਨਾਂ ਇਲੈਕਸ਼ਨਾਂ 'ਚ। ਦੋ ਵਾਰੀ ਐਮਐਲਏ ਇਲੈਕਸ਼ਨ ਲੜਿਆ, ਤੁਪਕਾ ਕਿਸੇ ਨੇ ਸ਼ਰਾਬ ਦਾ ਨਹੀਂ ਮੰਗਿਆ, ਪੈਸਾ ਕਿਸੇ ਨੇ ਮੈਥੋਂ ਨਹੀਂ ਮੰਗਿਆ ਵੋਟ ਦਾ। ਘਰੋਂ ਬੱਚੇ ਆਪਦਾ ਟਿਫਨ ਲੈ ਕੇ ਆਉਂਦੇ ਸੀ ਤੇ ਕੰਮ ਕਰਦੇ ਸੀ, ਮੇਰੇ ਤੇ ਪੋਸਟਰ ਲਾਉਂਦੇ ਸੀ। ਸੋ ਮੈਂ ਉਹਨਾਂ ਦਾ ਦੇਣ ਕਿਵੇਂ ਦੇ ਸਕਦਾ ਯਾਰ? ਹੋਰ ਗੱਲ, ਜਿਸ ਦਿਨ ਵੋਟਾਂ ਪੈਂਦੀਆਂ ਹੁੰਦੀਆਂ, ਉਹਦੇ ਦੂਜੇ ਦੋਨਾਂ ਪਾਰਟੀਆਂ ਵਾਲੇ ਤੋਂ ਕੋਈ ਨਾ ਕੋਈ ਲੈ ਲਿਆ ਹੋਣਾ। ਇੱਕ ਬੰਦੇ ਨੇ ਮੈਨੂੰ ਦੱਸਿਆ, ਕਹਿੰਦਾ ਮੈਂ ਦੋਨਾਂ ਤੋਂ ਲੈ ਲਿਆ ਸੀ, ਪਰ ਵੋਟ ਬਾਈ ਤੈਨੂੰ ਪਾਈ ਹੈ। ਸੋ ਜਿੱਥੇ ਇੰਨਾ ਪਿਆਰ ਮਿਲਿਆ ਹੋਵੇ, ਉੱਥੇ ਤਾਂ ਆਪਾਂ ਤਾਂ ਆਪਦਾ ਸਭ ਕੁਝ ਨਿਛਾਵਰ ਕਰਨ ਤਿਆਰ ਸਭ ਕੁਝ।
ਲੋਕਾਂ ਵਿੱਚ ਆਪਣੇ ਵਿਚਾਰ ਨੂੰ ਲੈ ਕੇ, ਆਪਣੇ ਵੋਟਾਂ ਨੂੰ ਮੰਗਣ ਨੂੰ ਲੈ ਕੇ ਕਰਮਜੀਤ ਅਨਮੋਲ ਵਿਚਰ ਰਹੇ ਨੇ, ਲੋਕਾਂ 'ਚ ਕਿਸ ਤਰ੍ਹਾਂ ਦਾ ਰੁਝਾਨ ਵੇਖਣ ਨੂੰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਜਿੱਥੇ ਆਪਾਂ ਹੁਣ ਕਲਾਕਾਰਾਂ ਦੀ ਗੱਲ ਕੀਤੀ ਤੇ ਹੋਰ ਗੱਲ ਕੀਤੀ ਤੁਹਾਡੇ ਨਾਲ, ਇਸ ਤੋਂ ਇਲਾਵਾ ਜੇਕਰ ਆਪਾਂ ਹੁਣ ਪੰਜਾਬ ਦੀ ਗੱਲ ਕਰੀਏ, ਖਾਸ ਕਰ ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰੀਏ, ਵੀ ਤੁਹਾਡੀ ਪਾਰਟੀ ਨੇ ਅਜਿਹੀ ਕੋਈ ਦੇਣ ਫਰੀਦਕੋਟ ਨੂੰ ਦਿੱਤੀ ਹੋਵੇ ਜੋ ਕਿ ਜਾਂ ਫਿਰ ਉਹ ਅਜਿਹੀ ਕੋਈ ਦੇਣ ਹੋਵੇ ਜਿਹੜੀ ਫਰੀਦਕੋਟ ਦੇ ਵਿਕਾਸ ਨੂੰ ਮੁੱਖ ਰੱਖਦੀ ਹੋਵੇ।
ਦੇਖੋ, ਪਹਿਲਾਂ ਤਾਂ ਸਾਰੇ ਪੁਲ ਵਧੀਆ ਬਣ ਜਾਣੇ, 10-10 ਕਰੋੜ ਰੁਪਏ ਲੱਗਣਾ ਨਾ, ਸਾਰੇ ਬੜੇ ਵੱਡੇ ਬਣ ਜਾਣੇ ਪੁਲ। ਫਿੱਡੇ ਕਲਾਂ 'ਚ ਬੜਾ ਵਿੰਗ ਜਿਹਾ ਪੈਂਦਾ ਸੀ, ਉਹ ਪੁਲ ਪਾਤਾ, ਵਧੀਆ ਸਿੱਧਾ ਕਰਤਾ। ਫੇਰ ਤੁਸੀਂ ਦੇਖੋ ਵੀ BSc agriculture ਇੱਥੇ ਬੰਦ ਕਰਤੀ, ਇਹ ਫਰੀਦਕੋਟ ਚਲਾਈ ਆਪਾਂ ਬਰਿੰਦਰਾ ਕਾਲਜ।
ਖੇਤੀਬਾੜੀ ਦੀ ਜਿਹੜੀ ਮਤਲਬ ਚੱਲੀ ਹੈ।
ਖੇਤੀਬਾੜੀ, ਹਾਂ, ਇਹ ਬਹੁਤ ਵੱਡੀ ਗੱਲ ਹੈ। ਫੇਰ ਜਿਹੜਾ ਸਾਡਾ ਖੇਤੀਬਾੜੀ ਦਾ ਜਿਹੜਾ ਬੀਜ ਕੇਂਦਰ ਸੀਗਾ, ਸੀਡ ਫਾਰਮ, ਉੱਥੇ 700-800 ਬੰਦਾ ਕੰਮ ਕਰਦਾ ਕਈ ਪਿੰਡਾਂ ਦਾ, ਉਹ ਬੰਦ ਕਰਤਾ ਸੀ, ਉਹ ਚਲਾਇਆ। ਇਹ ਬੜੀ ਬੜੀ ਇਹ ਵਿਕਾਸ ਵਾਸਤੇ ਇਹ ਚੀਜ਼ਾਂ ਬੜੀਆਂ ਵੱਡੀ ਹੈ।
ਹਾਂ,
ਬਾਕੀ ਸੜਕਾਂ ਸੁੜਕਾਂ ਤਾਂ ਬਹੁਤ ਬਣ ਗਈਆਂ, ਠੀਕ ਹੈ ਜੀ। ਮੈਡੀਕਲ ਕਾਲਜ ਦੇ ਵਿੱਚ ਤੁਸੀਂ ਦੇਖੋ, ਪਹਿਲਾਂ ਇਕੱਲੇ ਅਫਸਰਾਂ ਦੇ ਕਮਰਿਆਂ 'ਚ ਲੱਗੇ ਹੁੰਦੇ ਸੀ ਏਸੀ, ਹੁਣ ਮਰੀਜ਼ਾਂ ਦੇ ਵਾਰਡਾਂ 'ਚ ਮੈਂ ਆਪ ਲਵਾਇਆ, ਠੀਕ ਹੈ ਨਾ ਜੀ। ਉਹ
ਦੇਖਣ 'ਚ ਇਹ ਵੀ ਆਇਆ ਵੀ ਜਿਹੜਾ BSc agriculture ਦੀ ਆਪਾਂ ਜੇ ਗੱਲ ਕਰੀਏ ਵੀ ਉਦੋਂ ਜਦੋਂ ਇਹ ਵਿਰੋਧ ਕਰ ਰਹੇ ਸੀ ਵੀ ਇਹ ਜਦੋਂ ਇੱਥੋਂ ਜਾਊਗੀ ਫਰੀਦਕੋਟ ਤੋਂ, ਰਜਿੰਦਰਾ ਕਾਲਜ ਤੋਂ, ਹਾਂ, ਵੀ ਉਹ ਜਿਹੜਾ ਇਹਦੇ ਵਾਸਤੇ ਇਸ ਦੀ ਗੱਲ ਕਰਨ ਵਾਸਤੇ ਕੋਈ ਹੋਰ ਕੋਈ ਵੀ ਅੱਗੇ ਨਹੀਂ ਆਇਆ, ਸਿਰਫ ਤੁਸੀਂ ਗੱਲ ਕੀਤੀ ਹੈ ਇਸ ਬਾਰੇ।
ਨਹੀਂ ਚਲੀ ਗਈ ਸੀ ਤਾਂ ਮੋੜ ਕੇ ਲਿਆਂਦੀ ਆ। ਨਹੀਂ, ਇਹ ਤਾਂ ਗੁਰੂ ਸਾਹਿਬ ਜੀ ਤੇ ਕਿਰਪਾ ਕਰਦੇ ਉਹੀ ਕਰਦੇ ਵੀ, ਮੈਂ ਤਾਂ ਕੌਣ ਹੁੰਦਾ ਕਿਸੇ ਹੋਰ ਤੇ ਕਿਰਪਾ ਕਰਨ ਦੀ ਹੋਣੀ ਹੁਣੇ ਆ ਜਾਣਾ ਸੀ, ਇਹ ਤਾਂ ਗੁਰੂ ਦੀ ਕਿਰਪਾ।
ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਵੀ ਫਰੀਦਕੋਟ ਵਿੱਚ ਜਾਂ ਕੋਈ ਮਤਲਬ ਆਪਣੇ ਜਨਰਲ, ਖਾਸ ਕਰਕੇ ਜਨਰਲ ਵਰਗ ਲਈ ਕੋਈ ਅਜਿਹੀਆਂ ਸਕੀਮਾਂ, ਅਜਿਹੇ ਪ੍ਰੋਜੈਕਟ ਚਲਾਏ ਹੋਣ, ਜਾਂ ਇਸ ਤੋਂ ਇਲਾਵਾ ਕੋਈ ਹੋਰ ਵਰਗ ਵਾਸਤੇ ਵੀ ਕੁਝ ਸੋਚਿਆ ਹੋਵੇ ਇਸ ਬਾਰੇ?
ਹਰ ਸਾਲ 60 ਤੋਂ 70 ਹਜ਼ਾਰ ਰੁਪਏ ਜਨਰਲ ਵਰਗ ਦੇ ਹਰੇਕ ਘਰ ਨੂੰ ਮਿਲਦਾ। ਉਹ ਭਲਾ ਤੁਸੀਂ ਕਿਵੇਂ ਬਿਜਲੀ ਜਿਹੜੀ ਮਾਫ ਕੀਤੀ, ਇਹ ਪਹਿਲੀ ਵਾਰੀ ਹੋਇਆ, ਅੱਜ ਤੱਕ ਕਿਸੇ ਨੇ ਨਹੀਂ ਕੀਤਾ ਸੀ, ਤੇ ਲੋਕ ਖੁਸ਼ ਹੈ, ਬਹੁਤ ਖੁਸ਼, ਬਹੁਤ ਖੁਸ਼ ਹੈ। ਹਾਂ, ਦਵਾਈਆਂ ਟੈਸਟ ਫ੍ਰੀ ਕਰਦੇ, ਲੋਕ ਟੈਸਟ ਹੀ ਨਹੀਂ ਕਰਾਉਂਦੇ, ਕਹਿੰਦੇ ਮਹਿੰਗੇ ਬੜੇ ਆ। ਟੈਸਟ ਫ੍ਰੀ ਕਰਦੇ, ਟੈਸਟ ਕਰਾ ਕੇ ਆਪਦਾ ਟਾਈਮ ਤੇ ਇਲਾਜ ਕਰਾ ਲੈਂਦੇ ਆ, ਨਹੀਂ ਤੇ 10-10 ਰੁਪਏ ਵਿਆਜ ਲੈਣਾ ਪੈਂਦਾ, ਵਿਆਜ 'ਚ ਪੈਸੇ ਲੈਣੇ ਪੈਂਦੇ ਸੀ, ਮੁੜ ਕੇ ਬੰਦਾ ਵੀ ਮਰ ਜਾਂਦਾ ਸੀ, ਕਿਉਂਕਿ ਲੇਟਰ ਸਟੇਜ ਤੇ ਜਾ ਕੇ ਪਤਾ ਲੱਗਦਾ ਬਿਮਾਰੀ ਦਾ। ਉਹ ਬਹੁਤ ਵੱਡੇ ਕੰਮ ਹੈ ਜੀ, ਬਹੁਤ ਵੱਡੇ।
ਜਿਵੇਂ ਕੁਝ ਲੋਕ ਸਾਡੇ ਨਾਲ ਗੱਲ ਕਰਦੇ ਨੇ, ਉਹ ਵੀ ਕਹਿੰਦੇ ਨੇ ਵੀ ਜੋ ਆਟਾ ਦਾਲ ਜੋ ਇਸ ਤਰ੍ਹਾਂ ਦਾ ਮਤਲਬ ਫ੍ਰੀ ਦੇ ਰਹੀ ਸਰਕਾਰ, ਉਹ ਰਾਸ਼ਨ ਡਿਪੂਆਂ ਤੋਂ, ਤੇ ਉਹ ਇਹ ਮਤਲਬ ਕਹਿੰਦੇ ਜੀ ਉਹ ਫ੍ਰੀ ਨਹੀਂ ਮਤਲਬ ਚਾਹੀਦਾ, ਵੀ ਸਾਨੂੰ ਰੁਜ਼ਗਾਰ ਦੇ ਮਤਲਬ ਮੌਕੇ ਦਿੱਤੇ ਜਾਣ ਤਾਂ ਕਿ ਮਤਲਬ ਅਸੀਂ ਆਪ ਹੀ ਇਹ ਕਰ ਲਾਂਗੇ ਮਤਲਬ ਇੰਤਜ਼ਾਮ ਇਹਦਾ।
ਦੇਖੋ ਜੀ, ਰੁਜ਼ਗਾਰ ਦੇ ਮੌਕੇ ਵੀ ਦੇਣੇ ਆ। ਹੁਣ ਜਿਹੜੇ ਬੰਦੇ ਕੋਲ ਕੁਝ ਹੈ ਹੀ ਨਹੀਂ ਯਾਰ, ਉਹਨੂੰ ਜੇ ਆਟਾ ਦੇ ਮਿਲ ਜਾਂਦਾ ਆਟਾ ਦਾਲ, ਤੇ ਕੀ ਉਹਦਾ ਢਿੱਡ ਦੁਖਦਾ?
ਬਹੁਤ ਵਧੀਆ ਗੱਲ ਹੈ ਜੀ,
ਲੀਡਰਾਂ ਤੇ ਫ੍ਰੀ ਆ, ਹੈਂ, ਤੇ ਆਮ ਗਰੀਬ ਬੰਦਿਆਂ ਨੂੰ ਜੇ ਦੇਣ ਦੇ ਫਿਰ ਢਿੱਡ ਦਾ ਦੇਣ ਦਿਓ, ਕੋਈ ਗੱਲ ਕੋਈ ਨਹੀਂ ਹੁੰਦਾ। ਰੁਜ਼ਗਾਰ ਵੀ ਦੇਵਾਂਗੇ, ਰੁਜ਼ਗਾਰ ਨਾਲ ਹੀ ਗੱਲ ਬਣਨੀ ਹੈ, ਅਸਲ ਗੱਲ ਤਾਂ ਰੁਜ਼ਗਾਰ ਨਾਲ ਬਣਨੀ ਹੈ ਜੀ।
ਬਹੁਤ ਵਧੀਆ ਗੱਲ ਸਰ। ਤੇ ਇੱਕ ਨਾਲ ਆਪਾਂ ਇਹ ਦੇਖੀਏ ਵੀ ਜੇ ਮਤਲਬ ਪੰਜਾਬ ਦੇ ਵੱਡੇ ਵੱਡੇ ਲੀਡਰ ਜਿਹੜੇ ਹੈਗੇ ਆ, ਪਾਰਟੀਆਂ ਬਦਲਣ ਦਾ ਜੋ ਰੁਝਾਨ ਉਹਨਾਂ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਜੇਕਰ ਆਪਾਂ ਇੱਥੇ ਗੱਲ ਕਰੀਏ ਵੀ ਜ਼ਿਲ੍ਹਾ ਫਰੀਦਕੋਟ ਦੀ ਜਾਂ ਕਿਸੇ ਹੋਰ ਹਲਕੇ ਦੀ, ਵੀ ਜਿਹੜੇ ਮਤਲਬ ਹੇਠਲੇ ਲੈਵਲ ਤੇ ਕੋਈ ਜ਼ਿਲ੍ਹਾ ਲੈਵਲ ਤੇ ਜਿਹੜਾ ਕੋਈ ਆਗੂ, ਕੋਈ ਸਪੋਰਟਰ, ਕੋਈ ਪਾਰਟੀ ਵਰਕਰ ਜਾਂ ਕੋਈ ਹੋਰ ਅਹੁਦੇਦਾਰ ਇਸ ਤਰ੍ਹਾਂ ਦਾ ਸਟੈਪ ਚੁੱਕਦੇ ਨੇ, ਯਾਨੀ ਮਤਲਬ ਪਾਰਟੀ ਬਦਲਦੇ ਨੇ, ਤਾਂ ਉਸ ਤੇ ਉਸ ਦਾ ਜੋ ਪਾਰਟੀ ਤੇ ਅਸਰ ਕੀ ਪਵੇਗਾ, ਕਿੰਜ ਦੇਖਦੇ ਹੋ ਤੁਸੀਂ ਉਸ ਨੂੰ?
ਦੇਖੋ ਜੀ, ਪਾਰਟੀਆਂ ਹੁੰਦੀਆਂ ਸਿਧਾਂਤ ਦੇ ਨਾਲ। ਜਿਹੜੀ ਪਾਰਟੀ ਆਪਦੇ ਸਿਧਾਂਤ ਤੇ ਚੱਲਦੀ ਹੈ ਉਹ ਤੇ ਲੋਕ ਆਈ ਜਾਣ ਜਾਈ ਜਾਣ, ਕੋਈ ਬੜਾ ਫਰਕ ਨਹੀਂ ਪੈਂਦਾ। ਜਦੋਂ ਪਾਰਟੀ ਕੋਈ ਸਿਧਾਂਤ ਛੱਡ ਦੇਵੇ, ਫਿਰ ਉਹਦੇ ਦੇ ਬੰਦੇ ਭਾਵੇਂ ਜੁਆਇਨ ਕਰ ਦੇਣ ਭਾਵੇਂ ਛੱਡਣ, ਉਹਦਾ ਮਤਲਬ ਕੱਖ ਕੋਈ ਫਾਇਦਾ ਨਹੀਂ ਹੁੰਦਾ। ਸੋ ਜਿਹੜੀ ਪਾਰਟੀ ਸਿਧਾਂਤ ਤੇ ਖੜੀ ਉਹ ਠੀਕ ਹੈ। ਵੈਸੇ ਰਾਜਨੀਤਿਕ ਪਾਰਟੀਆਂ ਰੇਲ ਗੱਡੀ ਵਰਗੀਆਂ ਹੁੰਦੀਆਂ, ਦੋ ਡੱਬੇ ਲੱਗ ਗਏ ਚਾਰ ਲਹਿ ਗਏ, ਦੋ ਲੱਗ ਗਏ ਚਾਰ ਲਹਿ ਗਏ, ਐਂ, ਪਰ ਉਹ ਸਿਧਾਂਤ ਤੇ ਚੱਲੀ ਜਾਣ। ਪੰਜਾਬ ਦੇ ਵਿੱਚ ਤਰਾਸਦੀ ਇਹ ਹੈ ਵੀ ਜਿਹੜੀ ਪਾਰਟੀ ਪੰਜਾਬ ਨੂੰ ਕਹਿੰਦੀ ਸੀ ਵੀ ਅਸੀਂ ਪੰਜਾਬ ਦੀ ਪੰਜਾਬੀਅਤ ਦੀ ਗੱਲ ਕਰਦੇ, ਪੰਥ ਦੀ ਗੱਲ ਕਰਦੇ ਹਾਂ, ਦੇਸ਼ ਦੀ ਗੱਲ ਕਰਦੇ ਹਾਂ, ਉਹ ਸਿਧਾਂਤ ਹੀ ਛੱਡ ਗਈ। ਤੇ ਹੁਣ ਉਹ ਇਕੱਲੇ ਗਨਮੈਨ ਲੈਣਾ ਤੇ ਉਹਨਾਂ ਦੇ ਆਗੂ ਭੱਜੇ ਫਿਰਦੇ ਦੂਜੀ ਪਾਰਟੀ, ਇਕੱਲੇ ਗਨਮੈਨ ਲੈਣਾ ਵੀ ਕਿੰਨਾ ਕੁ ਦੇਰ ਆ, ਐਮਐਲਏ ਚਾਰ ਤੋਂ ਬਾਅਦ ਉਹ ਗਨਮੈਨ ਵੀ ਵਾਪਸ ਹੋਣੇ ਨੇ।
ਸਾਡੇ ਜੋ ਮਤਲਬ ਲੋਕਾਂ ਦੀ ਗੱਲਬਾਤ ਨੂੰ ਲੈ ਕੇ, ਲੋਕਾਂ ਦੇ ਵਿਊ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਸੀ, ਸਾਡੇ ਚੈਨਲ ਨੇ ਪ੍ਰੋਗਰਾਮ ਲਿਖਿਆ ਸੀਗਾ ਤੇ ਉਸ ਵਿੱਚ ਵੀ ਸਾਨੂੰ ਕਈ ਗੱਲਾਂ ਮਤਲਬ ਇਹੀ ਸਾਹਮਣੇ ਆਈਆਂ ਵੀ ਕਹਿੰਦੇ ਜੀ ਅਸੀਂ ਪਾਰਟੀ ਨਾਲ ਨਹੀਂ, ਅਸੀਂ ਬੰਦੇ ਨਾਲ ਜੁੜੇ ਹੁੰਦੇ ਹਾਂ, ਤੇ ਜਦੋਂ ਬੰਦਾ ਇੱਧਰ ਉੱਧਰ ਪਾਰਟੀ ਬਦਲਦਾ ਤਾਂ ਹੁੰਦਾ ਤਾਂ ਉਹ ਕਨਫਿਊਜ਼ ਹੋ ਜਾਂਦੇ ਨੇ ਵੀ ਕਹਿੰਦੇ ਵੀ ਦੱਸੋ ਕਿਹਨੂੰ ਪਾਈਏ ਵੋਟਾਂ ਤੇ ਕਿਵੇਂ ਕਰੀਏ।
ਦੇਖੋ ਜੀ, ਜਿਹਨੇ ਬੰਦੇ ਮਗਰ ਪਾਉਣੇ ਉਹ ਬੰਦੇ ਮਗਰ ਜਾਣ, ਲੇਕਿਨ ਵੱਡੀ ਸਿਧਾਂਤ ਹੁੰਦੀ, ਸਿਧਾਂਤ ਵੱਡਾ ਹੁੰਦਾ। ਠੀਕ ਹੈ, ਬੰਦਿਆਂ ਨਾਲ ਵੀ ਜਿਹੜੇ ਪਰਸਨੈਲਿਟੀਆਂ ਐਡੀਆਂ ਵੱਡੀਆਂ ਬਣ ਜਾਂਦੀਆਂ ਨੇ, ਸੇਵਾ ਹੀ ਇੰਨੀ ਕੀਤੀ ਹੁੰਦੀ ਹੈ, ਉਹਨਾਂ ਨਾਲ ਫਰਕ ਪੈਂਦਾ। ਜਿਹੜੇ ਇਕੱਲੇ ਮੇਵੇ ਆਤੇ ਆਉਂਦੇ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਹੁਣ ਆਖਰੀ ਸਵਾਲ ਸਰ ਮੇਰਾ ਫਰੀਦਕੋਟ ਜ਼ਿਲ੍ਹੇ ਨਾਲ ਰਿਲੇਟਡ ਆ ਵੀ ਜਿਹੜਾ ਤੁਸੀਂ ਹੁਣ ਵੋਟਾਂ ਲੈ ਰਹੇ ਹੋ ਫਰੀਦਕੋਟ ਜ਼ਿਲ੍ਹੇ ਵਿੱਚ, ਜੋ ਕਰਮਜੀਤ ਅਨਮੋਲ ਜੀ ਆਪਣਾ ਪ੍ਰਚਾਰ ਕਰਦੇ ਨੇ, ਤਾਂ ਉਹ ਮਤਲਬ ਕਿਸ ਆਧਾਰ ਤੇ ਵੋਟਾਂ ਮੰਗਦੇ ਨੇ? ਫਰੀਦਕੋਟ ਹਲਕੇ ਨੂੰ ਅਜਿਹੀ ਦੇਣ ਜਾਂ ਕੋਈ ਹੋਰ ਅਜਿਹੇ ਵਿਕਾਸ ਦੇ ਕੰਮ ਜਿਹੜੇ ਮੁੱਖ ਰੱਖ ਕੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ, ਇਸ ਤੇ ਚਾਨਣਾ ਪਾਓ।
ਦੇਖੋ, ਇੱਥੇ ਇੱਕ ਇੰਡਸਟਰੀ ਲੈ ਕੇ ਆਉਣੀ, ਉਹ ਸਾਡਾ ਮਾਣ ਹੈ। ਮੈਂ ਮੀਟਿੰਗ ਵੀ ਕਰਾਤੀ ਸੀ ਇੰਡਸਟਰੀ ਵਾਲਿਆਂ ਦੀ ਇੱਥੇ ਡੀਸੀ ਨਾਲ, ਹੋਰ ਜਿਹੜੇ ਮਹਿਕਮਿਆਂ ਨਾਲ। ਇੰਡਸਟਰੀ ਵਾਲੇ ਰਾਜੀ ਵੀ ਹੋ ਗਏ, ਕਹਿੰਦੇ 250 ਕਰੋੜ ਰੁਪਏ ਅਸੀਂ ਇਨਵੈਸਟ ਕਰਾਂਗੇ ਇੱਥੇ। ਤੇ ਜੇ ਐਮਪੀ ਕਰਮਜੀਤ ਅਨਮੋਲ ਬਣਦਾ ਫਿਰ ਅਸੀਂ 1 ਤੇ 1 11 ਹੋ ਜਾਂਗੇ ਦੋਨੇ ਜਾਣੇ, ਫਿਰ ਛੇਤੀ ਲੈ ਆਵਾਂਗੇ। ਬੜਾ ਵੱਡਾ ਕੰਮ ਆ, ਰੁਜ਼ਗਾਰ ਮਿਲੇਗਾ ਉਹਦੇ ਨਾਲ।
ਹੋਰ ਪੜ੍ਹਾਈ ਨਾਲ ਕੋਈ ਰਿਲੇਟਡ ਕੋਈ ਵਿਕਾਸ?
ਪੜ੍ਹਾਈ ਦਾ ਤਾਂ ਇਹ ਆ ਵੀ ਸਕੂਲ ਆਫ ਐਮੀਨੈਂਸ ਬਣ ਰਹੇ ਆ ਬੱਚਿਆਂ ਦਾ। ਇੱਕ ਅਸੀਂ ਪ੍ਰੋਜੈਕਟ ਆਪਦੇ ਤੌਰ ਤੇ ਇੱਕ ਬਣਾਇਆ ਵੀ ਜਿਹੜੇ 80 85% ਤੋਂ ਉੱਪਰ ਗਰੀਬ ਬੱਚੇ ਆ, ਜਿਨ੍ਹਾਂ ਦੀ 12ਵੀਂ 80-85% ਉੱਤੇ ਆ, ਉਹਨਾਂ ਨੂੰ ਗਾਂਹ ਪੜ੍ਹਾਉਣ ਵਾਸਤੇ ਉਹਨਾਂ ਦੀ ਅਸਿਸਟੈਂਸ, ਉਹਨਾਂ ਦੀ ਕਰੀਅਰ ਗਾਈਡੈਂਸ, ਉਹਦਾ ਅਸੀਂ ਆਪ ਵੀਰ ਜੀ ਹਰਵਿੰਦਰ ਸਿੰਘ ਹੋਰਾਂ ਨੂੰ ਲਾਇਆ ਹੋਇਆ ਉਹਦੇ, ਸੋ ਅਸੀਂ ਉਹ ਕਰਾਂਗੇ।
ਇੱਕ ਸਰ, ਆਪਾਂ ਲੋਕਾਂ ਨਾਲ ਗੱਲ ਕੀਤੀ ਸੀਗੀ ਵੀ ਜਿਹੜੇ ਲੋਕ ਪਹਿਲਾਂ ਸਰਕਾਰੀ ਮੁਲਾਜ਼ਮ ਸੀ, ਪਹਿਲਾਂ ਬਜ਼ੁਰਗ ਜਿਹੜੇ ਆਪਾਂ ਕਹਿ ਦਈਏ ਰਿਟਾਇਰ ਹੋਏ ਸੀਗੇ, ਉਹਨਾਂ ਨੂੰ ਪੈਨਸ਼ਨ ਦੀ ਜੋ ਲਾਭ ਉਹ ਮਿਲ ਰਿਹਾ, ਲੇਕਿਨ ਉਸ ਤੋਂ ਬਾਅਦ ਜਿਹੜੇ ਮਤਲਬ ਨੌਜਵਾਨ ਪੀੜ੍ਹੀ ਦਾ ਮਤਲਬ ਆਇਆ, ਉਹ ਜਦੋਂ ਰਿਟਾਇਰ ਹੋਏ, ਉਹਨਾਂ ਨੂੰ ਮਤਲਬ ਪੈਨਸ਼ਨ ਦਾ ਬੰਦ ਹੋ ਗਿਆ ਸਿਸਟਮ। ਕਹਿੰਦੇ ਜਿਹੜਾ ਵੀ ਉਹਨਾਂ ਦਾ ਵੀ ਇੱਕ ਉਹ ਕਹਿੰਦੇ ਵੀ ਸਾਨੂੰ ਵੀ ਮਿਲਣੀ ਚਾਹੀਦੀ ਹੈ ਕਹਿੰਦੇ।
ਦੇਖੋ, ਇਹ ਬਿਲਕੁਲ ਜਿਹੜਾ ਬੰਦੇ ਦੀ ਜਿਹੜੀ ਨਾ ਕੁੱਲੀ ਗੁੱਲੀ ਜੁੱਲੀ, ਇਹਦਾ ਹੱਲ ਹੋਣਾ ਹੀ ਚਾਹੀਦਾ। ਇਹ ਤਾਂ ਬੇਸਿਕ ਨੀਡ। Thank you.
ਹੋਰ ਤੁਸੀਂ ਫਰੀਦਕੋਟ ਹਲਕੇ ਦੇ ਲੋਕਾਂ ਨੂੰ ਆਪਣੇ ਵੱਲੋਂ ਅਪੀਲ ਕੋਈ?
ਬਸ ਐਂ ਪਿਆਰ ਦਿੰਦੇ ਰਹੋ ਜਿਵੇਂ ਪਹਿਲਾਂ ਦਿੱਤਾ। ਬਹੁਤ ਪਿਆਰ ਦਿੱਤਾ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਅੱਗੇ ਵੀ ਇਸੇ ਤਰ੍ਹਾਂ ਹੱਥ ਫੜ ਕੇ ਰੱਖੋ। ਜੇ ਕਿਤੇ ਕੋਈ ਗਲਤੀ ਹੁੰਦੀ ਆ ਕੇ ਦੱਸ ਦਿਓ। ਉਹ ਬੰਦੇ ਆ ਅਸੀਂ, ਠੀਕ ਹੈ ਨਾ ਜੀ? ਕਹਿੰਦੇ ਆ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਉਹ ਬੰਦੇ ਆ, ਜੇ ਕਿਤੇ ਗਲਤੀ ਹੁੰਦੀ ਆ ਕੇ ਦੱਸ ਦਿਓ। ਵੈਸੇ ਅਸੀਂ ਸੇਵਾ 'ਚ ਲੱਗੇ ਹੋਏ ਹਾਂ, ਬਿਨਾਂ ਲਾਲਚ ਤੋਂ ਸੇਵਾ ਕਰਾਂਗੇ, ਕਰਦੇ ਰਹਾਂਗੇ। ਬਹੁਤ ਧੰਨਵਾਦ।
ਇਹ ਸੀਗੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਪਹਿਲਾਂ ਕੋਟਕਪੂਰਾ ਦੇ ਵਿਧਾਇਕ ਨੇ ਤੇ ਨਾਲ ਉਸ ਤੋਂ ਬਾਅਦ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ। ਇਹਨਾਂ ਨੇ ਸਾਡੇ ਨਾਲ ਆਪਣੀ ਪਾਰਟੀ ਦੀਆਂ ਗੱਲਾਂ ਕੀਤੀਆਂ, ਆਪਣੇ ਜੋ ਕਲਾਕਾਰ ਇੱਥੇ ਉੱਠੇ ਨੇ ਕਰਮਜੀਤ ਅਨਮੋਲ ਜੀ, ਜੋ ਇਹਨਾਂ ਦੇ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਉਹਨਾਂ ਦੀ ਗੱਲ ਕੀਤੀ, ਉਹਨਾਂ ਦੇ ਪ੍ਰਚਾਰ ਬਾਰੇ ਦੱਸਿਆ ਤੇ ਇਸ ਤੋਂ ਇਲਾਵਾ ਹੋਰ ਵੀ ਗੱਲਾਂ ਬਾਤਾਂ ਕੀਤੀਆਂ। ਫਰੀਦਕੋਟ ਦੇ ਲੈਵਲ ਤੇ ਜਿਹੜੇ ਆਪਾਂ ਮੁੱਦਿਆਂ ਦੀ ਗੱਲਬਾਤ ਕੀਤੀ, ਵਿਕਾਸ ਨੂੰ ਲੈ ਕੇ, ਸਮੱਸਿਆਵਾਂ ਨੂੰ ਲੈ ਕੇ ਜਾਂ ਹੋਰ ਇਸ ਤੋਂ ਇਲਾਵਾ ਜਿਹੜੀਆਂ ਗੱਲਾਂ ਬਾਤਾਂ ਹੋਈਆਂ। ਦੇਖਦੇ ਰਹੋ ਸਾਡੀ ਰਿਪੋਰਟ, ਜੁੜੇ ਰਹੋ ਸਾਡੇ ਨਾਲ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਰਾਜਾ ਸ਼ਰਮਾ ਜੀ ਦੇ ਨਾਲ ਇੱਕ ਵਾਰ ਫੇਰ ਹਾਜ਼ਰ ਹਾਂ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.